ਧੰਨਵਾਦ ਜੀ ਸਰੋਤਿਆਂ ਦਾ ਜਿਨ੍ਹਾਂ ਨੇ ਵੀਡੀਓ ਦੇਖੀ ਆ, ਤੇ ਵੱਧ ਤੇ ਵੱਧ ਦੇਖਿਓ, ਤੇ ਅਸੀਂ ਹੋਰ ਵੀ ਵੀਡੀਓ ਤਿਆਰ ਕਰੀ ਜਾਵਾਂਗੇ, ਤੇ ਤੁਸੀਂ ਆਪਣਾ ਕਮੈਂਟ ਕਰੀ ਜਾਇਓ।
ਬੇਬੇ, ਤੁਸੀਂ ਤਾਂ ਪੂਰੇ ਸਟਾਰ ਬਣ ਗਏ।
ਪੂਰੇ।
ਨਾਲੇ ਅਨਪੜ੍ਹ।
ਇਹ ਫਿਰ
ਨਾਲੇ ਅਨਪੜ੍ਹ ਆ ਮੈਂ।
ਨਾਲੇ ਅਨਪੜ੍ਹ। ਇਹ ਤਾਂ ਮੈਂ ਤਾਂ ਹੈਰਾਨ ਮੰਨਦੀ ਨੂੰ ਵੀ ਇੰਨੀਆਂ ਗੱਲਾਂ ਇਹਨੂੰ ਕਿੱਥੇ ਤੇ ਆ ਗਈਆਂ।
ਅੱਛਾ।
ਮੈਂ ਤਾਂ ਕਦੇ ਸੁਣੀ ਨਹੀਂ ਸੀ ਇੰਨੀਆਂ ਗੱਲਾਂ ਇਹਦੀਆਂ।
ਅੱਛਾ, ਵੀਡੀਓ ਦੇਖਿਆ ਹੋਣਾ ਤੁਸੀਂ?
ਆਹ ਤੇ ਵੀਡੀਓ ਦੇਖੀ ਪੂਰੀ।
ਅੱਛਾ।
ਹਾਂ, ਮੈਂ ਕਹਿੰਦੀ ਇਹ ਤਾਂ
ਅੱਛਾ, ਤੁਹਾਨੂੰ ਕਿੱਦਾਂ ਪਹੁੰਚੀ ਵੀਡੀਓ?
ਵੀਡੀਓ ਇਹਨਾਂ ਤੇ ਮੈਂ ਦੇਖਦੀ ਸੀ, ਫੋਨ ਵਿੱਚ ਦੇਖਦੀ ਸੀ, ਫਿਰ ਮੈਂ ਬਾਹਰ ਦੇ ਮੁੰਡੇ ਨੇ ਭੇਜੀ ਆ।
ਇਹ ਆਏਂ ਪਹੁੰਚੀ ਜੀ, ਇਹਨਾਂ ਦਾ ਮੁੰਡਾ ਨਾ ਬਾਹਰ ਸੀ, ਉਹਨੂੰ ਵੀਡੀਓ ਚਲੀ ਗਈ।
ਹਾਂ।
ਅੱਛਾ।
ਇੱਥੇ ਕੋਲੇ ਹੀ ਇਹਨਾਂ ਦਾ ਘਰ, ਇਹਨਾਂ ਦੇ ਕੋਲੇ ਹੀ ਹੈ ਜਿੱਥੋਂ ਤੁਸੀਂ ਲਿਆਂਦੇ।
ਦੇਖਿਆ ਇਹਨਾਂ ਨੇ।
ਤੇ ਉਹਨੇ ਫੇਰ ਆਪਣੀ ਮੰਮੀ ਨੂੰ ਫੋਨ ਕਰਿਆ ਇਹਨੂੰ ਵੀ ਆਏਂ ਕਰਕੇ ਆਏਂ ਵੀ ਆ ਪੰਮੇ ਨੂੰ ਵੀ ਉਹਦੀ ਬੀਬੀ ਦੀ ਵੀਡੀਓ ਆਈ ਹੋਈ ਹੈ।
ਆਪਣੀ ਬਹੂ ਨੂੰ ਕਰਿਆ।
ਕਹਿੰਦੀ ਹਾਂ, ਉਹਦੇ ਵਿੱਚ ਕਿੱਥੇ ਇੰਨਾ ਵੀ ਉਹ ਵੀਡੀਓ ਕਰ ਲੂਗੀ ਤਿਆਰ।
ਅੱਛਾ।
ਤੇ ਉਹ ਜਦ ਵੀਡੀਓ ਫੇਰ ਇਹਨੇ ਕਿਹਾ ਵੀ ਤੂੰ ਮੈਨੂੰ ਲਾ ਦੇ ਪਾਈ।
ਹਾਂ।
ਵੀਡੀਓ ਤਾਂ ਉਹ ਪਾਤੀ ਤੇ ਇਹ ਕਹਿੰਦੀ ਲਿਆ ਦੇਖ ਲੈ, ਸੱਚੀ ਬੈਠੀ ਹੈ ਇਹ।
ਸੱਚੀ ਬੈਠੀ ਹੈ। ਹੈਂ? ਮੈਂ ਬਹੁਤ ਨੂੰ ਦਿਖਾਈ।
ਹਾਂ, ਮੈਂ ਵੀ ਦੇਖੀ ਹੈ।
ਰਿਸ਼ਤੇਦਾਰਾਂ ਨੂੰ ਪਾਤੀ।
ਮੈਨੂੰ ਵੀ ਦਿਖਾਈ ਹੈ ਜੀ ਇਹਨਾਂ ਨੇ।
ਇਹਨੂੰ ਦਿਖਾ ਕੇ ਆਈ
ਤੁਸੀਂ ਵੀ ਦੇਖੀ ਜੀ?
ਮੈਂ ਵੀ ਦੇਖੀ।
ਇਹਨਾਂ ਦੇ ਘਰ ਜਾ ਕੇ ਦਿਖਾ ਕੇ ਆਈ।
ਮੈਨੂੰ ਦਿਖਾ ਕੇ ਆਈ।
ਇੱਕ ਦੇ ਹੋਰ ਦੇ ਜਾ ਕੇ ਉਹਨੂੰ ਦਿਖਾ ਕੇ ਆਈ।
ਜਿਹੜੀ ਕੱਲ੍ਹ ਕਿਤੇ ਪਰਸੋਂ ਖਨ ਵੱਡੇ ਮੈਂ ਤਾਰੀ ਹੋਣੀ, ਉਹ ਮੇਰੇ ਬੇਟੇ ਕੋਲ ਆ ਗਈ।
ਅੱਛਾ।
ਬਾਪੂ
ਉਹ ਵੀ ਹਾਂਜੀ, ਬਾਪੂ ਬੈਠੇ ਆ ਜਿਹੜੇ ਮੈਂ ਤੁਸੀਂ ਦੱਸਦੇ ਵੀ ਇੰਨੀ ਉਮਰ ਦੇ, ਨਾਂ ਉਹਨਾਂ ਦਾ ਭੁੱਲ ਜਾਂਦੀ, ਗੋਗੀ।
ਹਾਂ। ਗੋਗੀ।
ਗੋਗੀ ਬੈਠਾ, ਇੱਕ ਲੋਕਾ ਬੈਠਾ।
ਅੱਛਾ।
ਇੱਕ, ਹਾਂ, ਉਹ ਬੈਠੇ ਤੇ ਉੱਥੇ ਉਹਨਾਂ ਨੇ ਕਹਿੰਦੇ ਅਸੀਂ 80-80 ਸਾਲ ਦੇ ਆ। ਫਿਰ ਮੇਰਾ ਬੇਟਾ ਕਹਿੰਦਾ ਵੀ ਦੱਸ ਵੀ ਆਹ ਝੂਠ ਬੋਲਦੇ ਆ, ਵੀ 80 ਸਾਲ ਦੇ ਤਾਂ ਹੈ ਨਹੀਂ ਉਹ।
ਅੱਛਾ।
ਵੀ ਘੱਟ ਹੋਣੇ 80 ਸਾਲ ਦੇ। 80 ਸਾਲ ਦੀ ਮੈਂ ਆ, ਮੈਂ ਉਹਨਾਂ ਨਾਲੋਂ ਲੱਗਦੀ ਨਹੀਂ ਬੜੀ? ਤੁਹਾਨੂੰ ਲੱਗਦੀ ਹੋਣੀ।
ਤੁਹਾਡੀ ਉਮਰ ਕਿੰਨੀ ਹੈ?
80 ਸਾਲ ਦੀ, ਮੇਰੇ ਉੱਪਰ ਸਾਲ ਚੱਲ ਪਿਆ।
ਅੱਛਾ।
ਹਾਂਜੀ।
ਉਹ ਲੱਗਦੀ ਮੇਰੀ ਨੂੰਹ ਆ ਇਹ।
ਅੱਛਾ, ਹੁਣ ਇਹਨਾਂ ਦਾ ਨਾਂ ਦੱਸੋ ਜੀ, ਇੰਟਰੋਡਕਸ਼ਨ ਦਿਓ ਇਹਨਾਂ ਦੀ ਜੀ।
ਮੇਰਾ ਨਾਂ ਹੈਗਾ ਸੁਖਦਰਸ਼ਨ ਕੌਰ। ਇਹਦਾ ਨਾਂ ਹੈਗਾ ਸੁਰਿੰਦਰ ਕੌਰ।
ਲਓ, ਤੁਸੀਂ ਰਹੋ, ਤੁਹਾਡੇ ਘਰ ਆਏ ਆ ਇਹ।
ਹਾਂ।
ਦੱਸੋ ਜੀ, ਇਹ ਕੌਣ ਹੈ ਮੇਰੀ ਸਹੇਲੀ? ਸਰੋਤਿਆਂ ਨੂੰ ਦੱਸੋ ਨਾ।
ਇਹ ਕੁਲਵੰਤ ਕੌਰ ਆ।
ਹਾਂ।
ਤੇ ਹੈ ਲੰਬੜਦਾਰਨੀ।
ਅੱਛਾ, ਲੰਬੜਦਾਰਨੀ।
ਹਾਂ, ਤੇ ਹੁਣ ਇਹਦਾ ਬੇਟਾ ਆ ਲੰਬੜਦਾਰ।
ਅੱਛਾ।
ਹਾਂ, ਹੁਣ ਉਹ ਲੰਬੜਦਾਰ ਗੁਜ਼ਰ ਲਏ। ਤੇ ਇਹ ਹੈਗੇ ਆ।
ਮੇਰਾ ਨਾਂ ਸੁਖਦਰਸ਼ਨ ਹੈ।
ਹਾਂ, ਸੁਖਦਰਸ਼ਨ ਕੌਰ। ਤੇ ਬਾਕੀ ਮੈਂ ਸ਼ਿੰਦਰ ਕੌਰ ਹਾਂ।
ਲਓ ਜੀ।
ਸਿੰਦਰ ਕੌਰ ਤਾਂ ਸਾਰੇ ਪਾਸੇ ਮਸ਼ਹੂਰ ਹੋ ਗਈ।
ਹਾਂ, ਮਸ਼ਹੂਰ ਹੋ ਗਈ। ਹਾਂ, ਕੁਲਵੰਤ ਕੌਰ ਨੂੰ ਵੀ ਕਰ ਦਿਓ ਮਸ਼ਹੂਰ।
ਹਾਂਜੀ।
ਲੰਬੜਦਾਰਨੀ ਨੂੰ।
ਹਾਂ, ਲਓ, ਲਓ, ਹੋ ਗਈ ਮਸ਼ਹੂਰ। ਇੱਧਰ ਦੇਖੋ, ਆਹ ਕੈਮਰਾ ਇੱਥੇ, ਇੱਥੇ ਦੇਖਣਾ।
ਆਹ ਦੇਖੋ ਤਾਂ ਹੁੰਦਾ ਹੈ। ਹਾਂ, ਆਹ ਦੇ ਤੇਰਾ ਬੋਲ ਭਰ ਹੁੰਦਾ।
ਹਾਂ, ਬੋਲ ਭਰ ਹੁੰਦਾ।
ਬੋਲ ਭਰ ਹੁੰਦਾ।
ਰੀਲਾਂ ਭਰ ਹੋ ਰਹੀ ਹੈ। ਲੈ ਠੀਕ ਹੈ, ਠੀਕ। ਬੋਲੋ ਜੀ ਫਿਰ, ਹੁਣ ਦੱਸੋ ਜੀ, ਆਪਣਾ ਨਾਂ ਦੱਸੋ, ਪਿੰਡ ਦੱਸੋ, ਉਮਰ ਦੱਸੋ ਜੀ। ਤੁਹਾਡਾ ਨਾਂ ਕੀ ਹੈ ਜੀ?
ਮੇਰੇ ਨਾਂ ਦਾ ਕੁਲਵੰਤ ਕੌਰ ਹੈ। ਬਾਕੀ 80 ਸਾਲ ਦੀ ਹੋ ਗਈ ਮੈਂ।
80 ਸਾਲ ਦੇ।
ਹਾਂਜੀ।
ਅੱਛਾ, ਫਿਰ ਹੁਣ ਆਪਾਂ ਥੋੜ੍ਹੀ ਜਿਹੀ ਗੱਲਾਂ ਵੀ ਕਰਦੇ ਪਿੱਛੇ ਨੂੰ।
ਹਾਂਜੀ।
ਤੁਹਾਡਾ ਆਪਸ ਦੇ ਵਿੱਚ ਕਿੰਨਾ ਪਿਆਰ ਹੈ ਇਹਨਾਂ ਤਿੰਨਾਂ ਦਾ?
ਬਹੁਤ ਪਿਆਰ ਹੈ ਜੀ ਸਾਡਾ ਤਾਂ। ਹਾਂਜੀ, ਪਿਆਰ ਤਾਂ ਬਹੁਤ ਹੈ ਸਾਡਾ, ਐਵੇਂ ਕਹਾਂ।
ਹੈ ਜੀ?
ਹੁਣ ਕਈ ਦਿਨ ਹੋ ਗਏ, ਕੱਲ੍ਹ ਤਾਂ ਮਿਲੀ, ਕਈ ਗੱਲਾਂ ਤਕਾਈ ਜਾਂਦੀ ਵੀ ਮੈਂ ਆਉਂਗੀ, ਥੋੜ੍ਹੀ ਜਿਹੀ ਤੁਰਨੇ ਤੇ ਮਾੜੀ ਜਿਹੀ ਚਰਕਾਉਂਦੀ, ਮੈਨੂੰ ਹਾਰਟ ਦੀ ਉਹ ਹੈ ਨਾ।
ਅੱਛਾ।
ਹਾਂ, ਇਹਦੇ ਕਰਕੇ ਮੈਂ ਘੱਟ ਤੁਰਦੀ।
ਤੇ ਪਰ ਫਿਰ ਵੀ ਹਾਰਟ 80 ਸਾਲ ਤੱਕ ਤਾਂ ਸਹੀ ਚੱਲ ਗਿਆ।
25, 26 ਸਾਲ ਹੋ ਗਏ ਜੀ ਹੋਈ ਨੂੰ, ਦਵਾਈਆਂ ਗੈਲ ਚੱਲਦੀ ਹੈ।
ਕੋਈ ਗੱਲ ਨਹੀਂ, ਆਪਾਂ ਫੱਟੇ ਚੱਕੀ ਜਾਣੇ, ਹੁਣ ਰੀਲਾਂ ਬਣਾਉਂਗੇ ਨਾ ਜਦ ਇਹਨਾਂ ਦੇ ਨਾਲ ਬੈਠ ਕੇ, ਹਾਰਟ ਹੂਟ ਸਭ ਠੀਕ ਹੋ ਜਾਣਾ ਇਹ।
ਅੱਛਾ।
ਸੱਚੀ ਗੱਲ ਕਹਿਣਾ।
ਫਿਰ ਹੌਸਲਾ ਹੋ ਜਾਣਾ ਮੈਨੂੰ।
ਹੌਸਲਾ ਕਿਆ, ਦੇਖੋ ਆਪਾਂ ਕੰਮ ਕਰਦੇ ਆਂ, ਗੱਲਾਂ ਕਰਦੇ ਆਂ, ਜਿਹੜੇ ਦੇਖਦੇ ਆ ਉਹਨਾਂ ਦਾ ਵੀ ਹਾਰਟ ਠੀਕ ਹੋ ਜਾਂਦਾ।
ਉਹਨਾਂ ਦਾ ਵੀ ਠੀਕ ਹੋ ਜਾਂਦਾ।
ਜਿਹੜੇ ਦੇਖਦੇ, ਵੀਡੀਓ ਦੇਖਦੇ, ਉਹਨਾਂ ਦਾ ਹਾਰਟ ਠੀਕ ਹੋ ਜਾਂਦਾ।
ਬਹੁਤ।
ਔਰ ਸੱਚੀ ਗੱਲ ਕਹਿੰਦੇ, ਸਾਡੀ ਥਕਾਵਟ ਠੀਕ ਹੋ ਜਾਂਦੀ ਹੈ। ਅਸੀਂ ਸਾਰਾ ਦਿਨ ਪੜ੍ਹਾਉਂਦੇ ਆਂ, ਇਹ ਮੇਰਾ ਭਰਾ ਵੀ ਮਾਸਟਰ ਹੈ, ਮੈਂ ਵੀ ਮਾਸਟਰ ਹੈ। ਅਸੀਂ
ਹਾਂ, ਮੈਂ ਤੈਨੂੰ ਕਿਹਾ ਨਹੀਂ?
ਹਾਂ, ਮਾਸਟਰ ਹੈ ਅਸੀਂ। ਔਰ ਫਿਰ ਅਸੀਂ ਦੇਖੋ ਥੱਕੇ ਹਾਰੇ, ਲੋਕੀ ਕਹਿੰਦੇ ਡਿਊਟੀ ਤੋਂ ਆਫ ਹੋ ਗਏ ਜੀ, ਅਸੀਂ ਆਫ ਨਹੀਂ ਹੁੰਦੇ, ਅਸੀਂ ਫੇਰ ਚਾਲੂ ਹੋ ਜਾਂਦੇ। ਮੈਨੂੰ ਕਿਸੇ ਬੰਦੇ ਨੇ ਕਿਹਾ, ਕਹਿੰਦਾ ਤੁਸੀਂ ਥੱਕਦੇ ਨਹੀਂ? ਮੈਂ ਕਿਹਾ ਨਹੀਂ, ਜਦੋਂ ਆਪਾਂ ਬੇਬੇ ਕੋਲ ਜਾਂਦੇ ਹਾਂ, ਆਪਣੀ ਮਾਤਾ ਕੋਲ ਜਾਂਦੇ ਹਾਂ, ਸਾਡੀ ਥਕਾਵਟ ਦੂਰ ਹੋ ਜਾਂਦੀ ਹੈ, ਫਰੈਸ਼ ਹੋ ਜਾਂਦੇ ਅਸੀਂ। ਔਰ ਜਾ ਕੇ ਰੋਟੀਆਂ ਦੋ ਦੀ ਬਜਾਏ ਚਾਰ ਖਾਂਦੇ ਅਸੀਂ।
ਸੱਚੀ ਗੱਲ ਹੈ, ਇਹ ਤਾਂ ਹੈ।
ਸਹੀ ਗੱਲ ਹੈ।
ਤਾਂ ਅੱਜ ਮੈਂ ਵੀ ਚਾਰ ਖਾਊਂਗੀ।
ਹਾਂਜੀ,
ਅੱਜ ਮੈਂ ਵੀ ਚਾਰ ਖਾਊਂਗੀ।
ਚਾਰ, ਮੈਂ ਕਹਿੰਦਾ।
ਹਾਂ, ਫਿਰ ਬਹੂਆਂ ਲੱਗ ਗਈਆਂ, ਕਹੂੰਗੀਆਂ ਵੀ ਆਹ ਤਾਂ ਬੁੜੀ ਬਹੁਤ ਰੋਟੀਆਂ ਖਾਂਦੀ ਹੈ।
ਹਾਂ।
ਉਹਨਾਂ ਨੇ ਸਗੋਂ ਮੋਟੀਆਂ ਲੱਗ ਜਾਣਾ ਰੋਟੀਆਂ ਪਕਾਉਣ, ਵੀ ਇਹ ਤਾਂ ਬਹੁਤ ਰੋਟੀ ਲੱਗ ਗਈ ਖਾਣ ਸਾਡੀ ਮਾਤਾ ਤਾਂ।
ਅੱਛਾ, ਆਪਾਂ ਹੁਣ ਗੱਲ ਕਰਦੇ ਹਾਂ, ਤੁਹਾਡੇ ਨਾਲ ਪਹਿਲਾਂ ਗੱਲ ਕਰਦੇ ਹਾਂ। ਤੁਸੀਂ ਆਪਣੇ ਆਪਣੇ ਪਿੱਛੇ ਗੱਲ ਦੱਸਣੀ ਸਾਰੀ, ਪਿੱਛੇ ਲੈ ਕੇ ਜਾਣਾ ਆਪਾਂ, ਰੀਲ ਪਿੱਛੇ ਲੈ ਕੇ ਜਾਣੀ, ਘੁਮਾਉਣੀ ਆ ਪਿੱਛੇ ਨੂੰ।
ਪਿਓਕਿਆਂ ਦਾ ਜਾਣੀ।
ਪੇਕਿਆਂ ਦਾ।
ਹਾਂ, ਪਿਓਕਿਆਂ ਤੱਕ।
ਠੀਕ ਹੈ ਜੀ।
ਪੇਕੇ ਕਿ ਪਿਓਕੇ ਜੀ?
ਪਿਓਕੇ।
ਪਿਓਕੇ।
ਹਾਂ।
ਆ ਕਰੂੰਗੇ ਕਮੈਂਟ ਇਹ।
ਇਹ ਇੱਧਰਲਾ ਜਿਹੜਾ ਇਹ ਇਲਾਕਾ, ਇਹ ਅੰਬਾਲੀਏ ਵੱਜਦੇ ਆ।
ਪੇਕੇ ਕਹਿੰਦੇ ਆ।
ਅੱਛਾ।
ਤੇ ਅੰਬਾਲੀਆਂ ਦੀ ਬੋਲੀ ਫਿਰ ਸਾਨੂੰ ਵੀ ਬੋਲਣੀ ਪੈਂਦੀ ਹੈ। ਹੈਂ, ਦੁਆਬਾ, ਮਾਝਾ, ਅੰਬਾਲੀਏ।
ਹਾਂ।
ਹੈਂ?
ਅੰਬਾਲੀਏ ਜਿਹੜੇ ਆਪਾਂ ਇੱਥੇ, ਅੱਛਾ, ਤੁਸੀਂ ਤਾਂ ਰਾਜਸਥਾਨ ਦੇ ਵਿੱਚੋਂ ਵੈਸੇ?
ਹਾਂ, ਸਾਡੇ ਮੇਰਾ ਬਾਪ ਤਾਂ ਮਲਵਈ ਤਾ, ਜਿਹੜਾ ਮਾਲਵਾ ਕਹਿੰਦੇ ਆ।
ਅੱਛਾ।
ਮਾਂ ਮੇਰੀ ਦੁਆਬੇ ਦੀ ਤੀ। ਹਾਂ।
ਤੇ ਤੁਹਾਡੇ ਰੰਗ ਚੜ੍ਹ ਗਿਆ ਹੁਣ ਇੱਥੇ ਪੁਆਧ ਦਾ।
ਇੱਥੇ ਹੁਣ
ਹਾਂ, ਅਰੇ ਪੁਆਧੜੀ ਹੈ।
ਅੰਬਾਲੀਆ, ਮਾਲਵੀ ਕਹਿੰਦੇ ਜੀ। ਨਹੀਂ, ਠੀਕ ਹੈ। ਦੇਖੋ, ਪੰਜਾਬੀ ਹੈ, ਪੰਜਾਬੀ ਦੇ ਰੰਗ ਬੜੇ ਹੈ ਜੀ।
ਬੜੇ ਆ।
ਬੜੇ ਰੰਗ ਹੈ ਜੀ, ਇਹ ਬਹੁਤ ਰੰਗ ਹੈ। ਪਰ ਜਦੋਂ ਤੁਸੀਂ ਲੋਕ ਬੋਲਦੇ ਆ ਨਾ ਜੀ, ਬੇਬੇ, ਸੱਚੀ ਗੱਲ ਕਹਿਣਾ ਜੀ, ਦੁਨੀਆ ਨਾ ਬੇਬੇ ਦੇ ਵੀਡੀਓ, ਤੁਸੀਂ ਤਿੰਨ ਜਣੀਆਂ ਬੈਠੀਆਂ ਜੀ ਹੁਣ, ਮੈਂ ਕਹਿੰਦਾ ਲੋਕਾਂ ਨੇ ਕਮਾਲ ਕਰ ਦੇਣੀ ਕਮੈਂਟ ਕਰ ਕਰਕੇ ਜੀ। ਔਰ ਬਹੁਤ ਲੋਕ ਖੁਸ਼ ਹੁੰਦੇ ਆ ਵੀਡੀਓ ਦੇਖ ਕੇ, ਸੱਚੀ ਗੱਲ ਕਹਿਣਾ।
ਬੇਬੇ ਨੇ ਤਾਂ ਹੋਰ ਸਹੇਲੀਆਂ।
ਮੇਰੇ ਤਾਂ ਜ਼ਿਆਦਾ ਰਿਸ਼ਤੇਦਾਰ ਕਰੂੰਗੇ।
ਅੱਛਾ ਜੀ, ਤੁਹਾਡੇ ਜ਼ਿਆਦਾ ਰਿਸ਼ਤੇਦਾਰ ਹੈ ਜੀ?
ਬਹੁਤ ਹੈ ਮੇਰੇ ਤਾਂ।
ਕਿੱਥੇ ਕਿੱਥੇ ਹੈ ਤੁਹਾਡਾ ਮੁੰਡਾ, ਕਿੱਥੇ ਹੈ?
ਮੁੰਡਾ ਮੇਰਾ ਹੈਗਾ, ਹੈ ਤਾਂ ਨੇਵੀ ਵਿੱਚ ਜਾਣੀ ਕਿ।
ਹਾਂ।
ਏਸੀ ਦਾ ਕੰਮ ਕਰਦਾ ਹੈ ਉਹਨਾਂ ਵਿੱਚ, ਕਿਆ ਕਹਿੰਦੇ ਉਹਨੂੰ, ਉਹਦੇ ਬੰਦਰਗਾਹ, ਬੰਦਰਗਾਹ।
ਨਾਂ ਦੱਸੋਗੇ ਆ ਮੁੰਡੇ ਦਾ?
ਉਹਦਾ ਨਾਂ ਗੁਰਿੰਦਰ ਸਿੰਘ ਹੈ।
ਲਾਓ ਇੱਥੇ, ਆ ਇੱਥੇ ਕੈਮਰੇ ਤੇ ਦੇਖਣਾ ਜੀ।
ਹਾਂ ਜੀ।
ਆ ਦੱਸੋ ਭਾਈ ਸਾਹਿਬ ਜੀ, ਆਹੀ ਹੈ ਨਾ ਕੈਮਰਾ ਜੀ?
ਬਿਲਕੁਲ।
ਇੱਥੇ ਬੋਲ ਕੇ ਦੱਸੋ ਜੀ, ਬੋਲੋ, ਨਾਂ ਦਿਓ, ਨਾਮ ਬੋਲੋ ਜੀ।
ਗੁਰਿੰਦਰ ਸਿੰਘ ਆ ਮੇਰੇ ਬੇਟੇ ਦਾ।
ਨਹੀਂ, ਗੁਰਿੰਦਰ, ਮੈਂ ਤੇਰਾ ਵੀਡੀਓ ਦੇਖ ਕੇ, ਇੱਦਾਂ ਬੋਲਣਾ ਹੈ।
ਹਾਂ, ਅੱਛਾ।
ਆਹ ਦੱਸੋਗੇ, ਦੱਸਿਓ ਜੀ ਕਿੱਦਾਂ ਬੋਲਣਾ ਜੀ?
ਹਾਂਜੀ, ਗੁਰਿੰਦਰ, ਮੈਂ ਤੇਰਾ ਵੀਡੀਓ ਦੇਖਣਾ।
ਹਾਂ।
ਮੈਂ ਨਹੀਂ ਦੇਖਣਾ ਜੀ।
ਨਹੀਂ ਦੇਖਣਾ।
ਤੁਹਾਡਾ, ਤੁਸੀਂ ਦੇਖੋ ਸਾਡਾ।
ਤੁਸੀਂ ਦੇਖੋ।
ਹਾਂ, ਤੁਸੀਂ ਇੱਦਾਂ ਕਹਿਣਾ ਹੈ। ਹਾਂ, ਦੇਖੋ ਜੀ, ਬੋਲੋ ਜੀ, ਗੁਰਿੰਦਰ ਨੂੰ ਦਿਓ ਸੁਨੇਹਾ ਜੀ।
ਗੁਰਿੰਦਰ ਪੁੱਤ, ਮੇਰਾ ਵੀਡੀਓ ਦੇਖਿਓ ਤੁਸੀਂ। ਮੈਂ ਤੁਹਾਡੀ ਕਮੈਂਟ ਕਰ।
ਕਮੈਂਟ ਕਰਿਓ। ਹਾਂ।
ਸ਼ੇਅਰ ਵੀ ਕਰ ਦਿਓ।
ਸ਼ੇਅਰ ਕਰਿਓ।
ਸ਼ੇਅਰ ਵੀ ਕਰ ਦਿਓ।
ਹਾਂ।
ਤੁਸੀਂ ਬਾਹਰ ਬੈਠੇ ਹੋ ਮੇਰੇ ਪੁੱਤ, ਆਹ ਸਾਰੇ ਤੇਰੀਆਂ ਤਾਈਆਂ ਚਾਚੀਆਂ ਬੈਠੀਆਂ ਤੇ
ਭਾਈ, ਮੈਂ ਤਾਂ ਭਾਬੀ ਲੱਗਦੀ ਆ ਉਹਦੀ।
ਭਾਬੀ ਦਾ।
ਭਾਈ ਬੁੜੀ ਹੋਵਾਂ, ਪਰ ਮੈਂ ਤਾਂ ਭਾਬੀ ਹੈ।
ਹਾਂ, ਇਹ ਬਹੁਤ ਜ਼ਬਰਦਸਤ ਹੈ ਕੰਮ।
ਇਹ ਤਾਈ ਹੈ।
ਤਾਈਆਂ ਚਾਚੀਆਂ ਬੁੜੀਆਂ ਹੁੰਦੀਆਂ ਨੇ, ਤਾਂ ਕਰਕੇ ਕਹਿੰਦੇ ਭਾਬੀ ਹੈ ਮੈਂ। ਹਾਂ। ਮਾਤਾ ਕਾਇਮ ਹੈ।
ਉਹੀ।
ਅੱਛਾ, ਤੁਸੀਂ ਕਹਿੰਦੇ ਸਾਡੇ ਘਰ ਜਾ ਕੇ ਵੀਡੀਓ ਕਰੋ।
ਹਾਂਜੀ।
ਹੈ ਜੀ, ਆਹ ਤੁਹਾਡੀ ਸਹੇਲੀ ਨਾਲੇ ਬੇਬੇ ਛਿੰਦਰ ਕੌਰ, ਫਿਰ ਕਿਆ ਹੋ ਗਿਆ ਇੱਥੇ ਬੈਠ ਕੇ?
ਫਿਰ ਕਿਤੇ ਫੇਰ ਬਣਾ ਲੈ ਜਿਓ ਸਾਡੇ ਘਰ।
ਨਹੀਂ, ਅੱਜ ਹੀ ਬਣਾਵਾਂਗੇ, ਅਲੱਗ ਵੀਡੀਓ ਬਣਾਵਾਂਗੇ।
ਠੀਕ ਹੈ।
ਸਾਰਾ ਕੁਝ ਪੁਰਾਣਾ ਪੁੱਛਣਾ ਤੁਹਾਡੇ ਤੇ ਫਿਰ।
ਅੱਛਾ ਜੀ।
ਅੱਜ ਤਾਂ ਬੇਬੇ, ਕਿਆ ਬਣਾਉਣ ਲੱਗੇ ਜੀ ਅੱਜ ਤੁਸੀਂ ਇਹ?
ਅੱਜ ਦੇਖ ਲਓ, ਪੂੜਿਆਂ ਦੀ ਸਲਾਹ ਹੈ।
ਪੂੜਿਆਂ ਦੀ ਸਲਾਹ ਹੈ?
ਹਾਂ, ਵੀ ਪੂੜੇ ਬਣਾਈਏ ਅੱਜ।
ਮਿੱਠੇ ਬਣਾਉਣੇ ਕਿ ਉਹ?
ਮਿੱਠੇ ਹੀ ਬਣਾਵਾਂਗੇ।
ਲਓ ਜੀ, ਮਿੱਠੇ ਪੂੜੇ ਬਣਾਉਣੇ ਜੀ ਅੱਜ ਇਹਨਾਂ ਨੇ।
ਨਾ, ਸਾਉਣ ਮਾ ਬਣਾਉਂਦੇ ਹੁੰਦੇ ਪੂੜੇ ਤਾਂ।
ਸਾਉਣ ਹੀ ਬਣਾਏ ਕਰਦੇ।
ਹੈ ਜੀ?
ਨਹੀਂ, ਚੱਲ ਕੋਈ ਨਾ, ਆਪਾਂ ਤਾਂ ਦੱਸਣਾ ਏ।
ਅਸੀਂ ਤਾਂ ਦੱਸਣਾ ਨਾ ਜੀ। ਇਹ ਜਿਹੜੇ ਬੈਠੇ ਨਾ ਜੀ, ਦਿੱਲੀ 'ਚ ਬੈਠੀਆਂ, ਬੰਬੇ 'ਚ ਬੈਠੀਆਂ ਔਰ ਚੰਡੀਗੜ੍ਹ 'ਚ ਬੈਠੀਆਂ, ਪੂੜੇ ਪਾੜੇ ਬਣਾਉਣੇ ਨਹੀਂ ਆਉਂਦੇ, ਅੱਜ ਸਿਖਾ ਦੇਣੇ ਆਪਾਂ ਨੇ ਉਹਨਾਂ ਨੂੰ।
ਸਾਉਣ ਵੀ ਤਾਂ ਆ ਰਿਹਾ ਹੈ।
ਹਾਂ।
ਨਾ ਇਹ ਤਾਂ ਫੇਰ ਉਹ
ਆਏਂ ਤਾਂ ਜੀ ਹੁਣ ਮੱਕੀ ਦੀਆਂ ਰੋਟੀਆਂ ਵੀ ਨਹੀਂ ਆਉਂਦੀਆਂ।
ਹਾਂ, ਹਾਂ।
ਉਹ ਵੀ ਲਿਫਾਫਾ ਰੱਖ ਕੇ ਆਏਂ ਪਕਾਉਂਦੀਆਂ ਕੁੜੀਆਂ ਅੱਜ ਕੱਲ੍ਹ ਦੀਆਂ। ਆਏਂ ਥੋੜ੍ਹੋ ਵੀ ਇਸ ਤਰ੍ਹਾਂ ਬਣਾ ਲੂੰਗੀਆਂ ਰੋਟੀ, ਜਿੱਕਣ ਅਸੀਂ ਆਏਂ ਥਪਕਾ ਪੇੜਾ ਕੱਢ ਕੇ ਬਣਾ ਲੈਂਦੀਆਂ। ਇਸ ਤਰ੍ਹਾਂ ਨਹੀਂ ਆਉਂਦੀ ਉਹਨਾਂ ਨੂੰ ਰੋਟੀ ਬਣਾਉਣੀ।
ਤੁਸੀਂ ਕਿੱਦਾਂ ਬਣਾਉਂਦੇ, ਦੱਸਿਓ ਜਰਾ, ਕਿੱਦਾਂ ਬਣਾਉਂਗੇ?
ਅਸੀਂ ਪੇੜਾ ਕਰ ਲੈਂਦੇ ਹਾਂ।
ਅੱਛਾ।
ਫੇਰ ਆਏਂ ਆਏਂ ਕਰਕੇ, ਫੇਰ ਦੂਏ ਲੋਟ ਆਏਂ ਲੋਈਆ ਕਰ ਲੈਂਦੇ ਹਾਂ, ਫੇਰ ਰੋਟੀ ਆਏਂ ਬਣਾ ਕੇ ਫੇਰ ਤਵੇ ਤੇ ਪਾਉਂਦੇ ਚੁੱਲ੍ਹੇ ਪਰ।
ਅੱਛਾ।
ਮੱਕੀ ਦੀ ਹਾਂ, ਚੁੱਲ੍ਹੇ ਪਰ ਬਣਾਉਂਦੇ ਆ।
ਚੁੱਲ੍ਹੇ ਪਰ।
ਹੁਣ ਤਾਂ ਗੈਸਾਂ ਪਰ ਬਣਾਉਂਦੇ, ਉਹੀ ਜਿਹੀ ਰੋਟੀ ਥੋੜ੍ਹੋ ਆਉਂਦੀ ਹੈ
ਕੱਚੀਆਂ ਪਿੱਲੀਆਂ।
ਗੈਸ ਪਰ ਨਹੀਂ ਆਉਂਦੀ। ਬਣਾ ਤਾਂ ਮੈਂ ਵੀ ਗੈਸ ਪਰ ਲੈਂਦੀ ਹਾਂ ਹੁਣ ਜਣਾ ਵੀ, ਅੱਗੇ ਤਾਂ ਚੁੱਲ੍ਹੇ ਪਰ ਹੀ ਬਣਾਉਂਦੀ ਤੀ, ਜਾਂ ਟੱਬਰ ਵਿੱਚ ਤੀ ਆਪਣੇ ਇਕੱਠੀ ਤੀ, ਜਦ ਮੇਰਾ ਬਜ਼ੁਰਗ ਤਾ। ਬਾਕੀ ਹੋਰ ਚਾਰ ਭਰਾ, ਤਿੰਨ ਭਰਾ ਤੇ ਇਹ।
ਅੱਛਾ।
ਮੇਰੇ ਘਰ ਵਾਲਾ, ਤਿੰਨ ਭਰਾ ਤੇ ਦੋ ਸਾਂਝੀ ਵੀ ਹੁੰਦੇ ਤੇ ਰੱਖੇ ਵੇ।
ਸਾਂਝੀ ਵੀ?
ਦੋ ਸਾਂਝੀ ਵੀ ਰੱਖੇ ਵੇ ਹੁੰਦੇ ਤੇ।
ਹਾਂ।
ਫਿਰ ਇੱਕ ਮੇਰੀ ਨਣਦ ਤੀ।
ਅੱਛਾ।
ਫਿਰ ਮੇਰੀ ਮਾਤਾ, ਇੱਕ ਦਾਦੀ ਸੱਸ ਵੀ ਸੀ।
ਅੱਛਾ, ਦਾਦੀ ਸੱਸ ਵੀ ਸੀ।
ਦਾਦੀ ਸੱਸ ਵੀ ਤੀ। 10 ਸਾਲ ਮੈਂ ਪਕਾਈਆਂ ਜੀ, ਐਵੇਂ ਕਹਾਂ ਇਕੱਠਿਆਂ ਵਿੱਚ। ਦੇਖੋ ਫਿਰ ਕਿੰਨਾ ਪਰਿਵਾਰ ਸੀ।
ਇਹਨਾਂ ਲਈ ਤਾੜੀਆਂ ਹੋ ਜਾਣ ਜੀ, ਬਣਦੀਆਂ ਤਾੜੀਆਂ ਇਹਨਾਂ ਲਈ। ਇੱਕ ਵਾਰੀ ਕਰ ਦਿਓ ਇਹਨਾਂ ਦਾ ਸਵਾਗਤ। ਹਾਂ, ਕਰ ਦਿਓ ਜੀ ਸਵਾਗਤ। ਹਾਂ, ਇਹ ਤਾਂ ਬੜੇ ਕੰਮ ਦੇ ਬੰਦੇ ਜੀ। ਹਾਂ, ਬਹੁਤ ਵਧੀਆ ਜੀ। ਅੱਛਾ।
ਬੜੇ ਵੱਡੇ ਪਰਿਵਾਰ ਦੇ ਵਿੱਚ ਰਹੇ ਆ।
ਹਾਂ, ਮੇਰਾ ਬਜ਼ੁਰਗ ਬਹੁਤ ਠੀਕ ਤਾ ਵੀ ਜਣਾ ਮਤਲਬ ਜਿੱਕਣ ਵੀ ਐਂ ਢਿੱਲੀ ਮਿੱਸੀ, ਐਂ ਥੋੜ੍ਹੋ ਵੀ ਉਹਨਾਂ ਪੈਸਾ ਨਹੀਂ ਲਾਉਣਾ।
ਵਾ ਕਹਿੰਦਾ ਤਾਂ ਵਾ ਗੇਜ ਨੂੰ ਹੱਥ ਲਾ ਕੇ ਐਂ ਦਿਖਾ ਦਿੰਦਾ ਤਾ ਵੀ ਆਹ ਦੇਖ, ਮੇਰੇ ਕੋਲ ਤਾਂ ਇੰਨੇ ਆ।
ਹਾਂ, ਤੇ ਸਾਂਝਾ ਪਰਿਵਾਰ ਜ਼ਿਆਦਾ ਵਧੀਆ ਤਾ ਨਾ ਜੀ?
ਹਾਂਜੀ, ਸਾਂਝਾ ਤਾ।
ਜ਼ਿਆਦੇ ਵਧੀਆ ਬਹੁਤ ਵਧੀਆ।
ਵਧੀਆ ਤਾ, ਹਾਂ।
ਇਹ ਨਾ ਆਹ ਛੋਟਾ ਭਰਾ ਮੇਰਾ, ਠੀਕ ਹੈ, ਇਹ ਤੁਹਾਡੀ ਇੰਟਰਵਿਊ ਲਊਗਾ ਬਹੁਤ ਜ਼ਬਰਦਸਤ। ਇਹਨੇ ਸਾਰੇ ਸਵਾਲ ਪੁੱਛਣੇ ਆ। ਤੁਹਾਡਾ ਨਾਂ ਕੀ ਦੱਸਿਆ ਤੁਸੀਂ ਜੀ?
ਕੁਲਵੰਤ ਕੌਰ।
ਮਾਤਾ ਕੁਲਵੰਤ ਕੌਰ ਦੀ। ਇੱਧਰ ਆਪਾਂ ਪੂੜੇ ਵੀ ਬਣਾਉਣੇ ਆ, ਤੁਹਾਡੀ ਇੰਟਰਵਿਊ ਵੀ ਲੈਣੀ ਆ, ਉੱਧਰ ਵੀ ਇੰਟਰਵਿਊ ਲੈਣੀ ਆ ਉਹਨਾਂ ਦੀ ਵੀ ਜੀ।
ਅੱਛਾ।
ਹਾਂਜੀ, ਅੱਜ ਕਰਾ ਦੇਣੀ ਬੱਲੇ ਬੱਲੇ, ਸਾਡੇ ਚੈਨਲ ਦਾ ਨਾਮ ਵੀ ਬੱਲੇ ਬੱਲੇ ਆ।
ਅੱਛਾ।
ਘਰ ਕਿੱਥੇ ਤੁਹਾਡਾ, ਇੱਧਰ ਨੂੰ ਜਾ ਕੇ?
ਘਰ ਮੇਰਾ ਜੀ ਆ ਗੁਰਦੁਆਰੇ ਤੇ ਥੋੜ੍ਹਾ ਜਿਹਾ ਕੁ ਗਾਹਾਂ ਹੈ।
ਗਾਹਾਂ?
ਹਾਂ, ਥੋੜ੍ਹਾ ਜਿਹਾ ਗਾਹਾਂ, ਬੜਾ ਗੇਟ, ਬੜਾ ਗੇਟ ਲੱਗਿਆ ਵਾ ਹੈ।
ਆਹੀ ਹੋ ਗਈ ਨਾ। ਅੱਛਾ, ਬੜਾ ਗੇਟ ਲੱਗਿਆ ਹੋਇਆ ਹੈ।
ਹਾਂਜੀ।
ਥੋੜਾ ਗੇਟ ਲੱਗਿਆ।
ਦੋਏ ਬੇਟਿਆਂ ਦਾ ਵਿਹੜਾ ਇਕੱਠਾ ਹੈ, ਕੱਲੇ ਕੱਲੇ ਮਕਾਨ ਬਣ ਗਏ।
ਨਹੀਂ, ਠੀਕ ਹੈ ਉਹ ਤਾਂ।
ਹਾਂਜੀ, ਵਿਹੜਾ ਇੱਕੋ ਹੈ। ਜਣਾ ਆਪਣਾ ਪਰਿਵਾਰ ਹਾਲੇ ਇਕੱਠਿਆਂ ਵਾਂਗੂ ਹੀ ਹੈ।
ਹਾਂ, ਨਹੀਂ, ਇਕੱਠੇ ਹੀ ਹੈ ਬਸ।
ਇਕੱਠੇ ਹੋ ਹੈ ਬਸ ਜਣਾ, ਚਲੋ।
ਆਹ ਥੋੜ੍ਹਾ ਜਿਹਾ ਦੱਸ ਦਿਓ ਜੀ, ਆਹ ਵੀਡੀਓ 'ਚ ਇਹਨਾਂ ਦੀ ਇੰਟਰੋਡਕਸ਼ਨ ਦੇ ਦਿਓ, ਇਹਨਾਂ ਦੇ ਬਾਰੇ ਜਾਣਕਾਰੀ ਦੇ ਦਿਓ ਤੇ ਦੱਸ ਦਿਓ ਸਰੋਤਿਆਂ ਨੂੰ ਕਿ ਵੀਡੀਓ ਸ਼ੂਟ ਹੋਣ ਲੱਗਾ ਜੀ, ਕਿਆ ਕਰਨ ਲੱਗੇ ਜੀ ਆਪਾਂ, ਦੱਸਿਓ ਜੀ ਜਰਾ।
ਹਾਂਜੀ, ਅਸੀਂ ਪੂੜੇ ਲੱਗੇ ਬਣਾਉਣ ਤੇ ਵੀਡੀਓ ਸ਼ੂਟ ਲੱਗੇ ਆ ਕਰਨ। ਤੇ ਤੁਸੀਂ ਦੇਖਿਓ ਤੇ
ਹੋਰ ਵੀਡੀਓ ਵੀ ਆਉਂਦੇ ਰਹਿਣਗੇ, ਇਹਨਾਂ ਨੂੰ ਦੱਸ ਦਿਓ।
ਹੋਰ ਵੀਡੀਓ ਵੀ ਆਉਂਦੇ ਰਹੂਗੇ, ਨਾਲੇ ਸਾਡੀ ਵੀ ਇਹਨਾਂ ਨੇ ਤਾਂ ਵੀਡੀਓ ਹੋਰ ਵੀ ਕਰੀ ਜਾਣੀ ਆ ਤਿਆਰ। ਤੇ ਤੁਸੀਂ ਐਂ ਵੀ ਦੱਸਣਾ ਵੀ ਕਿੰਨੀ ਕੁ ਵਧੀਆ ਆ, ਕਿੰਨੇ ਕੁ ਖੁਸ਼ ਆ ਤੁਸੀਂ।
ਹਾਂ, ਐਕਟਰ ਬਣ ਗਏ।
ਇਹ ਪਤਾ ਕਾਹਤੇ?
ਇਹ ਤਾਂ ਪੱਕੀ ਕਰਤੀ ਤੁਸੀਂ।
ਨਹੀਂ, ਇਹ ਤਾਂ ਪੱਕੀ ਕਰਤੀ ਨਾ।
ਹਾਂ।
ਹੁਣ ਸਾਨੂੰ ਹੌਲੀ ਹੌਲੀ ਗੱਲਾਂ ਫੁਰਦੀਆਂ।
ਜਿੰਨੇ ਤੁਸੀਂ ਬਣਾਓਗੇ, ਉਨੀਆਂ ਹੋ ਜਾਣੀਆਂ, ਠੀਕ ਹੋ ਜਾਣੀਆਂ।
ਜਿਹੜੀਆਂ ਗੱਲਾਂ ਮੈਂ ਕਰਦੀ ਆ, ਹੁਣ ਇਹ ਮੇਰੀਆਂ ਸਹੇਲੀਆਂ ਜਿਹੜੀਆਂ, ਇਹ ਵੀ ਪੱਕੀਆਂ ਹੋ ਜੂਗੀਆਂ।
ਹਾਂ।
ਤੇ ਇਹ ਪੜ੍ਹੀਆਂ ਲਿਖੀਆਂ ਹੋਈਆਂ ਤੇ ਮੈਂ ਅਨਪੜ੍ਹ।
ਨਾ, ਮੈਂ ਵੀ ਅਨਪੜ੍ਹ ਆ ਜੀ।
ਤੂੰ ਵੀ ਅਨਪੜ੍ਹ ਆ?
ਹੋਰ, ਮੈਂ ਵੀ ਅਨਪੜ੍ਹ ਆ।
ਅਸੀਂ ਦੋ ਹੋ ਗਈਆਂ ਅਨਪੜ੍ਹ।
ਮੈਂ ਤਾਂ ਅਨਪੜ੍ਹ। ਸਾਡੇ ਤਾਂ, ਮੇਰੇ ਪੇਕਿਆਂ ਵਿੱਚ ਤਾਂ ਸਕੂਲ ਵੀ ਨਹੀਂ ਥਾ ਕੋਈ।
ਹਾਂ, ਕਿੱਥੇ ਹੁੰਦੇ ਸੀ ਅੱਗੇ ਤਾਂ।
ਦੂਰ, ਮੇਰਾ ਪਿਓ ਭੇਜਦਾ ਨਹੀਂ ਥਾ ਮੈਨੂੰ।
ਹਾਂ, ਨਹੀਂ ਸੀ ਭੇਜਦੇ।
ਕਿੱਥੇ ਕੁੜੀਆਂ ਨੂੰ ਭੇਜਦੇ ਤੇ ਪੁਰਾਣੇ ਜ਼ਮਾਨੇ ਵਿੱਚ ਦੂਰ।
ਹੋਰ।
ਜਾਣੀ ਪੜ੍ਹਿਆਂ ਦੇ ਦਾ ਹੀ ਮੁਕਾਬਲਾ ਕਰਦੀ ਹਾਂ।
ਗੁੜ੍ਹੀਆਂ ਹੋਈਆਂ ਤੁਸੀਂ ਪਰ।
ਹਾਂ।
ਗੁੜ੍ਹੀ ਤੇ ਪੜ੍ਹੀ ਦੋਹਾਂ 'ਚ ਫਰਕ ਹੈ।
ਹਾਂ।
ਟੱਬਰ ਚਲਾ ਰਹੇ ਤੁਸੀਂ, ਆਖਰ ਟੱਬਰ ਚਲਾ ਰਹੇ, ਗੁੜ੍ਹੀਆਂ ਹੋਈਆਂ ਤੁਸੀਂ, ਆਪਾਂ ਇਸ ਗੱਲ ਨੂੰ ਮੰਨਦੇ ਹਾਂ ਜੀ।
ਹਾਂਜੀ।
ਐਵੇਂ ਥੋੜ੍ਹਾ ਮਸ਼ਹੂਰ ਹੋ ਗਈਆਂ।
ਹਾਂ।
ਲੋਕਾਂ ਨੇ ਇੰਨਾ ਸਵੀਕਾਰ ਕਰਿਆ, ਇੰਨਾ ਪਿਆਰ ਦਿੱਤਾ, ਡਿਮਾਂਡ ਕਰਦੇ ਆ ਵੀ ਮਾਤਾ।
ਮੈਂ ਤਾਂ ਇਹ ਸਮਝਦੀ ਆ ਵੀ ਇਹਨੂੰ ਗੱਲਾਂ ਕਿੱਥੇ ਤੇ ਆ ਗਈਆਂ ਇੰਨੀਆਂ।
ਹੈਂ ਜੀ?
ਇੰਨੀਆਂ ਗੱਲਾਂ ਇਹਨੂੰ ਕਿੱਥੇ ਤੇ ਆ ਗਈਆਂ?
ਉਹ ਦੇਖੋ, ਹਰੇਕ ਬੰਦਾ ਆਰਟਿਸਟ ਹੈ।
ਹਾਂ।
ਹਰੇਕ ਬੰਦੇ 'ਚ ਕੋਈ ਨਾ ਕੋਈ ਗੁਣ ਹੈ।
ਹਾਂ।
ਅਸੀਂ ਜਿਹੜਾ ਆਪਣਾ ਚੈਨਲ ਬਣਾਇਆ ਹੈ, ਇਹ ਇਸੇ ਕਰਕੇ ਬਣਾਇਆ ਕਿ ਉਸ ਗੁਣ ਨੂੰ ਸਾਹਮਣੇ ਲਿਆਈਏ, ਪਤਾ ਲੱਗੇ ਦੁਨੀਆ ਨੂੰ।
ਸਾਹਮਣੇ
ਅੱਜ ਪੂੜੇ ਬਣਨੇ ਆ, ਇਹਨਾਂ ਨੇ ਬਣਾਉਣੇ ਆ, ਲੋਕਾਂ ਨੇ ਸਿੱਖ ਲੈਣੇ, ਬਣਾਉਣਗੇ ਆਪ।
ਤੇ ਅਸੀਂ ਹੁਣ ਬਣਾ ਲਵੇ ਖੁੱਲ੍ਹੇ ਜਿਹੇ, ਅਸੀਂ ਵੀ ਖਾਣ ਆਉਣਾ ਹੈ।
ਨਾਲੇ ਤੇ ਨਾਲੇ ਸਾਨੂੰ ਭੇਜਣ।
ਸਹੇਲੀਆਂ ਹੈ। ਹਾਂ।
ਹਾਂ, ਅੱਛਾ, ਨਾਲ ਸਾਨੂੰ ਭੇਜਣ।
ਸਾਨੂੰ ਵੀ ਭੇਜਣ।
ਅੱਛਾ, ਚੈੱਕ ਕਰਨੇ ਵੀ ਠੀਕ ਬਣੇ ਕਿ ਨਹੀਂ।
ਠੀਕ ਬਣੇ ਕਿ ਨਹੀਂ। ਜੇ ਨਾ ਠੀਕ ਹੋਏ ਤਾਂ ਫੇਰ ਤੁਹਾਨੂੰ ਕਹੂੰਗੇ ਵੀ ਆਹ ਗਲਤੀ ਵਿੱਚ ਹੈਗੀ ਆ।
ਹਾਂ, ਨਹੀਂ, ਠੀਕ ਹੈ।
ਹਾਂ।
ਨਾਲੇ ਆ ਦੋਹੇ ਪਾਸੇ ਕੰਮ ਕਰ ਲਿਆ ਤੁਸੀਂ, ਚੈੱਕ ਵੀ ਹੋ ਗਏ ਤੇ ਨਾਲ ਫਿਰ ਆਪਾਂ ਆ ਵੀ ਗਏ, ਵੀਡੀਓ ਵੀ, ਹਾਂ, ਠੀਕ ਹੈ।
ਜਿਹਨੇ ਸਿੱਖਣੇ ਆ, ਉਹ ਆਪਣਾ ਸਮਾਨ ਲੈ ਕੇ ਆ ਜਾਵੇ ਨਾ।
ਹਾਂ, ਜਿਹਨੇ ਸਿੱਖਣੇ ਆ, ਆਪਣਾ ਸਮਾਨ ਲੈ ਕੇ ਆਵੇ।
ਇਹਨਾਂ ਨੇ ਪਿਛਲੀ ਵਾਰ ਕਿਹਾ ਸੀ, ਕਹਿੰਦੇ ਸਮਾਨ ਆਪਣਾ ਲੈ ਕੇ ਆਓ।
ਸਮਾਨ ਆਪਣਾ ਲੈਂਦਾ, ਘਰ ਤੇ ਨਹੀਂ ਨਾ ਆਪਣਾ ਲਾਉਣਾ ਹੈਗਾ ਸਮਾਨ ਤੇ। ਹਾਂ।
ਨਹੀਂ, ਠੀਕ ਹੈ, ਸਬਸਕ੍ਰਾਈਬਰ ਵੀ ਬਹੁਤ ਹੈ ਨਾ ਜੀ, ਪਤਾ ਨਹੀਂ ਕਿੱਥੋਂ ਕਿੱਥੋਂ ਫਿਰ ਆ ਜਾਣਗੇ ਆਰਡਰ।
ਹੋਰ, ਹੋਰ।
ਲਓ ਜੀ, ਬਹੁਤ, ਦੇਖੋ, ਮਨ ਖੁਸ਼ ਹੋ ਗਿਆ। ਆਪਾਂ ਦੋਹੇ ਭਰਾ ਹੀ ਕੰਮ ਕਰਦੇ ਆ ਜੀ। ਆਹ ਤੁਹਾਡੀਆਂ ਵਰਗੀਆਂ ਜਿਹੜੀਆਂ ਮਾਤਾਵਾਂ ਹੈ, ਬੇਬੇ ਹੈ, ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ ਜੀ, ਆਪਣੀ ਮਾਂ ਨੂੰ ਯਾਦ ਕਰਦੇ ਆ, ਔਰ ਸਾਡੇ ਦੇਖਣ ਵਾਲੇ ਆ, ਉਹ ਵੀ ਆਪਣੀ ਮਾਂ ਨੂੰ ਯਾਦ ਕਰਦੇ ਆ ਜੀ। ਹੈ ਨਾ ਜੀ?
ਮੈਂ ਤਾਂ ਜੀ ਸਵੈਟਰ ਕੋਟੀਆਂ ਬੁਣ ਲੈਂਦੀ ਹਾਂ।
ਅੱਛਾ।
ਸਵੇਰੀਓਂ ਉੱਠ ਕੇ ਮਾੜਾ ਮੋਟਾ ਆਪਣਾ ਰਸੋਈ 'ਚ ਵੀ ਦੁੱਧ ਦੱਧ ਗਰਮ ਕਰ ਦਿੰਦੀ ਹਾਂ।
ਅੱਛਾ।
ਬਾਕੀ ਦਾਲ ਸਬਜ਼ੀ ਬਣਾ ਦਿੰਦੀ ਹਾਂ। ਚੱਲ, ਨੂੰਹਾਂ ਉੱਪਰਲਾ ਕੰਮ ਕਰ ਲੈਂਦੀ ਹਾਂ, ਮੱਝਾਂ ਮੁੱਝਾਂ ਦਾ। ਸਿੰਬਰ ਸੋਰ ਕਰ ਲੈਂਦੀ ਹਾਂ, ਪੋਚੇ ਮੈਂ ਤੇ ਇਹੋ ਜਿਹੇ। ਮੈਂ ਰਸੋਈ ਵਿੱਚ ਜਣਾ ਇੰਨਾ ਕੁ ਕੰਮ, ਮੈਂ ਰੋਟੀ ਵੀ ਬਣਾ ਦਿੰਦੀ ਹਾਂ ਗੈਸ ਪਰ।
ਰੋਟੀ ਵੀ ਬਣਾ ਦਿੰਦੇ ਆ?
ਰੋਟੀ ਵੀ ਬਣਾ।
ਹਾਂ, ਕਿਆ ਕਹਿੰਦੇ ਜੀ ਤੁਸੀਂ ਹੁਣ?
ਲੱਗੀਏ ਜੀ ਹੁਣ ਪੂੜਿਆਂ ਵੱਲ ਨੂੰ।
ਪਹਿਲਾਂ ਮੇਰੀ ਬਣਾਓ ਵੀਡੀਓ।
ਹਾਂ ਜੀ,
ਅੱਛਾ, ਇਹਨਾਂ ਦੀ ਬਣਾਓ। ਕਿਆ ਬਣਾਉਣਾ ਤੁਸੀਂ ਦੱਸੋ, ਕਿਆ ਬਣਾਓਗੇ? ਤੁਹਾਡੀ ਵੀਡੀਓ ਬਣਾਵਾਂਗੇ ਆਪਾਂ। ਇਹ ਤਾਂ ਪੂੜੇ ਬਣਾਉਣ ਲੱਗੇ ਆ।
ਹਾਂਜੀ।
ਤੁਸੀਂ ਕਿਆ ਬਣਾਓਗੇ ਜੀ?
ਭਲਾ ਕਚੌਰੀਆਂ ਬਣਾ ਲਓ, ਭਲਾ ਗੁਲਗੁਲੇ ਬਣਾ ਲਓ।
ਅੱਛਾ।
ਜੋ ਮਰਜ਼ੀ ਸੋ ਬਣਾ ਲਓ।
ਗੱਲਾਂ ਨਾਲ ਨਹੀਂ ਬਣਨੇ ਹੈਗੇ।
ਨਾ ਨਾ, ਫਿਰ ਘਰ ਜਾ ਕੇ ਬਣਾਉਂਗੇ।
ਹਾਂ, ਘਰ ਜਾ ਕੇ ਬਣਾਉਂਗੇ।
ਅੱਛਾ, ਐਦਾਂ ਨਾ, ਤੁਹਾਡੇ ਕੋਲ ਤਾਂ ਅਸੀਂ ਆਉਂਦੇ ਰਹਿਣਾ, ਗੱਲ ਪੱਕੀ ਮੁੱਕ ਲਈ ਸਰੋਤਿਆਂ ਨਾਲ ਵੀ ਵੀਡੀਓ ਬਹੁਤ ਆਉਣਗੇ।
ਘਰ ਜਾ ਕੇ ਬਣਾਉਂਗੇ, ਤੁਹਾਨੂੰ ਦਿਖਾਉਂਗੇ।
ਤੁਸੀਂ ਆਇਓ, ਮੈਂ ਪਕੌੜੇ ਬਣਾ ਕੇ ਖਿਲਾਊਂ ਤੁਹਾਨੂੰ।
ਅੱਛਾ।
ਹਾਂ, ਦੇਖ।
ਹਾਂ।
ਬਸ।
ਹੈਂ?
ਮੈਂ ਐਂ ਨਹੀਂ ਕਹਿੰਦੀ ਵੀ ਤੁਸੀਂ ਲਿਆਓ ਸਮਾਨ, ਮੈਂ ਆਪਣੇ ਘਰ ਤੇ ਸਮਾਨ ਲਾਉਂਗੀ।
ਤਾੜੀਆਂ ਜੀ ਇਹਨਾਂ ਲਈ, ਤਾੜੀਆਂ, ਹੌਸਲਾ ਬੁਲੰਦ ਹੈ।
ਨਹੀਂ ਜੀ, ਇਹ ਗੱਲ ਝੂਠ ਆ।
ਅੱਛਾ।
ਇਹ ਫੇਰ ਇਹਨੇ ਆਪਣੇ ਘਰੇ ਰੱਖ ਲੈਣੇ ਆ ਤੇ ਸਾਨੂੰ ਤਾਂ ਖਾਣ ਨੂੰ ਦੇਣੇ ਨਹੀਂ।
ਮੈਂ ਤੈਨੂੰ ਬੁਲਾ ਲੂੰਗੀ, ਸਹੇਲੀ ਨਹੀਂ ਹੈਗੀ, ਤੈਨੂੰ ਬੁਲਾ ਲੂੰਗੀ, ਸਹੇਲੀਆਂ ਨੂੰ ਬੁਲਾਉਂਗੀ ਨਹੀਂ ਆਪਣੀਆਂ ਨੂੰ, ਹੈਂ?
ਨਹੀਂ, ਨਾ ਹੀ ਬਣਾਓ, ਨਾ ਖਿਲਾਓ।
ਨਾ ਹੀ ਖਿਲਾਉਂਗੀ।
ਖੁੱਲ੍ਹਾ ਹੈ, ਮਾਤਾ ਕਰੂਗੀ ਐਸੀ ਗੱਲ।
ਨਹੀਂ, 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 ਗੱਲ।
ਆਪਣੇ ਤੁਹਾਡੀ ਉਮਰ ਦੀਆਂ ਹੋਰ ਵੀ ਬੇਬੇ ਹੈਗੀਆਂ ਆਪਣੇ ਪਿੰਡ 'ਚ?
ਘੋਲ ਲੈ ਇੰਨਾ ਘੱਟ।
ਹੈ ਜੀ?
ਹੈ ਹੀ ਨਹੀਂ।
ਹੋਰ ਵੀ ਹੈਗੀਆਂ?
ਰਾਮਪੁਰ ਹੈ।
ਰਾਮਪੁਰ ਵੀ ਹੈਗੀ ਹੈ।
ਹਾਂ, ਹਾਂ, ਕਰ ਲਿਓ ਇਕੱਠੀਆਂ ਸਾਰੀਆਂ।
ਲੈ ਲੂੰਗੇ।
ਸੱਥ ਲਾਵਾਂਗੇ ਪੂਰੀ। ਉਹ ਬਾਬਿਆਂ ਦੀ ਸੱਥ ਲਾਈ ਨਹੀਂ ਆਪਾਂ ਖੇੜੀ 'ਚ, ਉਹ ਪਰਲੇ ਪਾਸੇ, ਬਾਹਰਲੇ ਪਾਸੇ ਅੱਡੇ ਤੇ।
ਸੂਬੇਦਾਰ।
ਹਾਂ, ਏਦਾਂ ਹੀ ਇੱਥੇ ਸੱਥ ਆ ਪਿੱਪਲ ਥੱਲੇ ਲਾ ਲੈਣੀ ਆਪਾਂ ਨੇ ਥੱਲੇ।
ਹਾਂ।
ਅੱਛਾ।
ਠੀਕ ਆ, ਉੱਥੇ ਫਿਰ ਕੀ ਕੀ ਕਰਨਾ?
ਪੂੜੇ ਬਣਾ ਦਿੰਦੇ ਆ, ਕੱਚੇ ਚੁੱਲ੍ਹੇ ਤੇ ਬਣਾ ਦਿੰਦੇ ਆ, ਬਿਲਕੁਲ ਨਾਲ ਸਾਡੇ।
ਹਾਂ, ਲਓ ਜੀ।
ਹਾਂ, ਉੱਥੇ ਬਣਾ।
ਆਹ ਸੁਨੇਹਾ ਆ ਗਿਆ, ਕਹਿੰਦੇ ਜੀ ਕੱਚੇ ਚੁੱਲ੍ਹੇ ਤੇ ਬਣਾ। ਚੱਲੀਏ ਜੀ ਫਿਰ।
ਉੱਠੀਏ ਫਿਰ, ਉੱਠੀਏ।
ਇਹਨਾਂ ਦੇ ਤਾਏ ਦਾ ਹੀ ਆ।
ਆਹ ਸਾਡੇ ਨਾਲੇ ਤਾਂ ਤਾਏ ਸਾਡੇ।
ਇਹਨਾਂ ਤਾਇਆ ਸਕਾ ਹੀ ਆ।
ਹਾਂ, ਬਸ।
ਮਿੱਟੀ ਦਾ ਚੁੱਲ੍ਹਾ ਆ।
ਹਾਂ।
ਹਾਂ, ਉਹ ਇੱਥੇ ਹੈਗਾ।
ਚੱਲੀਏ ਫਿਰ, ਦੇਖੀਏ ਹੁਣ ਕਿਆ।
ਬੇੜੇ।
ਹਾਂ।
ਆ ਫਿਰ ਕਹਿ ਦਿਓ ਇੱਕ ਵਾਰੀ ਵੀ ਆਉਣ ਲੱਗੇ ਜੀ, ਪੂੜੇ ਜੀ ਬਣਾਉਣ ਚੱਲੇ ਜੀ ਅਸੀਂ। ਹਾਂਜੀ।
ਹਾਂ ਜੀ, ਅਸੀਂ ਪੂੜੇ ਵੀ ਲੱਗੇ ਆ ਬਣਾਉਣ ਤੇ ਅਸੀਂ ਉੱਥੇ ਜਿੱਥੇ ਸਮਾਨ ਤਿਆਰ ਆ।
ਪਹਿਲੇ ਮੇਰੀ ਬਣਾਓ, ਮੇਰਾ ਮੁੰਡਾ ਵੀ ਦੇਖੂਗਾ।
ਤਿਆਰ ਜਿੱਥੇ ਸਮਾਨ ਆ, ਉੱਥੇ ਨੂੰ ਹੁਣ ਅਸੀਂ ਚੱਲੇ ਆ।
ਚੱਲੀਏ ਜੀ ਫਿਰ।
ਹਾਂ, ਇਹਨਾਂ ਦੀ ਬਣਾ ਲਓ ਥੋੜ੍ਹੀ ਜਿਹੀ ਵੀਡੀਓ।
ਹਾਂ ਹਾਂ, ਨਾ
ਇਹਨਾਂ ਨੇ ਗੁੱਸੇ ਹੋ ਜਾਣਾ।
ਨਾਲੇ ਬੈਠੂਗੇ ਫਿਰ।
ਆ ਨਾਲ ਬਹਿ ਜਿਓ ਬਸ।
ਇਹ ਕੁਛ ਬੋਲਣਾ ਚਾਹੁੰਦੇ ਆ।
ਬੋਲੋ ਜੀ, ਬੋਲੋ ਜੀ, ਕਿਆ ਬੋਲਣਾ ਚਾਹੁੰਦੇ?
ਬੋਲਣਾ ਤਾਂ ਕੁਛ ਨਹੀਂ ਹੈਗਾ।
ਪੂੜੇ ਜਦ ਬਣੂਗੇ, ਜਦ ਤੁਸੀਂ ਡਾਇਰੈਕਸ਼ਨ ਦੇਣੀ ਹੈ।
ਹਾਂ।
ਦੱਸ ਦਿਓ ਵੀ ਕਿੱਥੇ, ਨਾਲ ਸਮਾਨ ਸਮੂਨ ਫੜਾ ਦਿਓ, ਵੀਡੀਓ ਬਣ ਜਾਣਾ।
ਕਿੰਨਾ ਲੂਣ ਪੈਣਾ, ਕਿੰਨਾ ਮਿੱਠਾ ਪੈਣਾ, ਦੱਸ ਦਿਓ।
ਉਹ ਮਿੱਠਾ ਪੈਣਾ, ਲੂਣ ਨਹੀਂ, ਮਿੱਠੇ ਬਣਨੇ ਆ।
ਅੱਛਾ।
ਲੂਣ ਥੋੜ੍ਹਾ ਪੈਣਾ ਜੀ।
ਭੁੱਲ ਜਾਂਦੇ ਤੁਸੀਂ।
ਮਿੱਠੇ ਪੂੜੇ ਤਾਂ ਮਿੱਠੇ ਹੋਣਗੇ। ਜੇ ਸਲੂਣੇ ਬਣਾਉਣੇ ਆ ਤਾਂ ਬੇਸਣ ਦੇ ਬਣਾ ਲੂੰਗੇ, ਸਲੂਣੇ ਵੀ ਬਣ ਜਾਂਦੇ ਆ।
ਮਿੱਠਾ ਪੈਂਦਾ।
ਸਲੂਣੇ ਵੀ ਬਣ ਜਾਂਦੇ ਆ। ਥੋੜ੍ਹਾ ਜਿਹਾ ਕੁ ਵਿੱਚ ਕਣਕ ਦਾ ਆਟਾ ਮਿਲਾ ਲਓ ਬੇਸਣ ਦੇ ਵਿੱਚ, ਲੂਣ ਮਿਰਚ ਪਾ ਲਓ ਆਪਣਾ।
ਹਾਂ, ਉਹ ਵੀ ਬਣ ਜਾਂਦੇ।
ਉਹ ਵੀ ਬਣ ਜਾਂਦੇ ਆ।
ਚਲੋ ਦੇਖਦੇ ਆ ਕਿਆ ਕੁਛ ਬਣਦਾ।
ਚੱਲੀਏ ਜੀ ਫਿਰ ਹੁਣ।
ਠੀਕ ਆ।
ਲਓ ਜੀ।
ਉੱਠੋ ਜੀ।
ਚੰਗਾ ਜੀ।
ਲਓ ਜੀ।
ਉਹ ਬੱਲੇ ਬੱਲੇ, ਜ਼ੋਰ ਲਾ ਕੇ ਉੱਠੋ ਜੀ। ਇਹਨਾਂ ਦੇ ਗੋਡਿਆਂ ਪਰ ਭਾਰ ਪਾਈ ਜਾਂਦੇ ਤੁਸੀਂ, ਉੱਠੋ।
ਉਹ ਇਹਨਾਂ ਦੇ ਕੋਲ ਆਪਣੇ ਆਪ ਉੱਠਣਾ, ਤੁਸੀਂ ਪਹਿਲੇ ਇੱਧਰ ਹੋ ਜਾਓ ਜੀ। ਹਾਂ, ਐ ਹੁਣ ਉੱਠੋ ਜੀ। ਲਓ ਜੀ, ਉਹ ਕਮਾਲ। ਚੱਲੀਏ ਜੀ ਫਿਰ।